ਵੀ ਮੁੱਖ ਮੰਤਰੀ ਗਲੀ ਗਲੀ ਜਾ ਕੇ ਉਹ ਲੱਭਦੇ ਫਿਰਨ ਕਿਹਦੇ ਕੋਲੇ ਪੁੜੀ ਹੈ, ਕਿਹੜਾ ਵੇਚਦਾ। ਇਹ ਕੰਮ ਹੈ ਲੋਕਾਂ ਦਾ, ਇਹ ਤਾਂ ਪਹਿਲਾਂ ਦੀਆਂ ਗੱਲਾਂ ਨਹੀਂ ਸਰ। ਇੱਕ ਗੱਲ ਹੈ, ਸਵਾਲ ਸੋਚ ਸਮਝ ਕੇ ਕਰੋ।
ਲੋਕ ਸਭਾ ਚੋਣਾਂ ਸਿਰ ਤੇ ਨੇ ਅਤੇ ਸਾਰੇ ਹੀ ਆਗੂ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ। ਆਪੋ ਆਪਣੀਆਂ ਪਾਰਟੀਆਂ ਲਈ ਵਾਅਦੇ ਅਤੇ ਦਾਅਵਿਆਂ ਦੇ ਪਿਟਾਰੇ ਖੋਲ੍ਹੀ ਬੈਠੇ ਇਹਨਾਂ ਆਗੂਆਂ ਨੂੰ ਜਦੋਂ ਲੋਕ ਜਾਂ ਪੱਤਰਕਾਰ ਸਵਾਲ ਕਰਦੇ ਨੇ ਤਾਂ ਕਈ ਵਾਰ ਕੁਝ ਆਗੂ ਆਪਣਾ ਆਪਾ ਗਵਾ ਲੈਂਦੇ ਨੇ ਅਤੇ ਅਜਿਹਾ ਹੀ ਕੁਝ ਵਾਪਰਿਆ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਾਂਗਰਸ ਦੇ ਉਮੀਦਵਾਰ Muhammad Sadiq ਦੇ ਨਾਲ। ਦਰਅਸਲ ਚੋਣ ਪ੍ਰਚਾਰ ਵਿੱਚ ਰੁੱਝੇ ਕਾਂਗਰਸੀ ਆਗੂ Muhammad Sadiq ਨੂੰ ਜਦੋਂ ਪੱਤਰਕਾਰਾਂ ਨੇ ਇਸ ਗੱਲ ਦੀ ਯਾਦ ਕਰਵਾਈ ਕਿ ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਚਿੱਟਾ ਖਤਮ ਕਰਨ ਦੀ ਗੱਲ ਆਖੀ ਸੀ, ਤਾਂ Muhammad Sadiq ਆਪੇ ਤੋਂ ਬਾਹਰ ਹੋ ਗਏ। ਕੀ ਕੁਝ ਕਿਹਾ Muhammad Sadiq ਨੇ, ਤੁਸੀਂ ਖੁਦ ਹੀ ਸੁਣ ਲਵੋ।
ਗੁਟਕਾ ਸਾਹਿਬ ਦੀ ਸਹੁੰ ਚੱਕੀ ਸੀ ਵੀ ਮੈਨੂੰ ਜਦੋਂ ਕੋਈ ਵੀ ਬੰਦਾ, ਤੁਹਾਡਾ ਕੀ ਮਤਲਬ ਹੈ ਵੀ ਮੁੱਖ ਮੰਤਰੀ ਗਲੀ ਗਲੀ ਜਾ ਕੇ ਉਹ ਲੱਭਦੇ ਫਿਰਨ ਕਿਹਦੇ ਕੋਲੇ ਪੁੜੀ ਹੈ, ਕਿਹੜਾ ਵੇਚਦਾ। ਇਹ ਕੰਮ ਹੈ ਲੋਕਾਂ ਦਾ, ਜਦ ਤੱਕ ਲੋਕ ਸਾਥ ਨਹੀਂ ਦੇਣਗੇ ਇਹ ਗੱਲ ਨਹੀਂ ਹੁੰਦੀ ਹੈ। ਇਹ ਗੱਲ ਇਹ ਨਹੀਂ ਕਿਹਾ, ਉਹਨਾਂ ਨੇ ਕਿਹਾ ਸੀ ਮੈਂ 4 ਹਫ਼ਤੇ 'ਚ ਇਹਨੂੰ ਬੰਦ ਕਰਵਾ ਦੂੰਗਾ। ਬੰਦ ਕਿਵੇਂ ਕਰ, ਸਰਕਾਰਾਂ ਕਿਵੇਂ ਚੱਲਦੀਆਂ ਨੇ? ਪਹਿਲਾਂ ਉਹਨਾਂ ਨੂੰ ਇਨਫੋਰਮੇਸ਼ਨ ਹੁੰਦੀ ਹੈ, ਉਹਨਾਂ ਨੂੰ ਹੁੰਦੀ ਹੈ, ਫਿਰ ਉਹ ਆਰਡਰ ਕਰਦੇ ਨੇ, ਜਾਓ ਜਿਹੜੇ ਬੰਦੇ ਨੂੰ ਫੜਦੇ ਹੋ ਉਹਨੂੰ ਲੈ ਕੇ ਆਓ। ਪੋਜੀਸ਼ਨ ਇਹ ਹੈ, ਬਹੁਤ ਸਾਰੇ ਲੋਕ ਚੁਸਤ ਲੋਕ, ਉਹ ਸਬੂਤ ਨਹੀਂ ਹੈ, ਹੁਣ ਜਦ ਤੱਕ ਸਬੂਤ ਨਹੀਂ ਹੈ ਉਦੋਂ ਤੱਕ ਕੋਈ ਬੰਦਾ ਪੇਸ਼ ਨਹੀਂ, ਉਹਦੇ ਤੇ ਪਰਚਾ ਨਹੀਂ ਹੋ ਸਕਦਾ।
ਗੱਲ ਇੱਥੇ ਹੀ ਖਤਮ ਨਹੀਂ ਹੋਈ। ਜਦੋਂ ਪੱਤਰਕਾਰਾਂ ਨੇ Muhammad Sadiq ਨੂੰ ਕਿਸਾਨਾਂ ਦੇ ਖੁਦਕੁਸ਼ੀਆਂ ਬਾਬਤ ਸਵਾਲ ਕੀਤਾ ਤਾਂ Muhammad Sadiq ਭੜਕ ਗਏ। ਸਦੀਕ ਜਿੱਥੇ ਪੱਤਰਕਾਰਾਂ ਦੇ ਗਲ ਪੈਂਦੇ ਦਿਖਾਈ ਦਿੱਤੇ, ਉੱਥੇ ਹੀ ਉਹਨਾਂ ਕਿਹਾ ਕਿ ਕਿਸਾਨਾਂ ਨੇ ਕਰਜ਼ੇ ਉਹਨਾਂ ਦੀ ਸਰਕਾਰ ਵੇਲੇ ਨਹੀਂ ਲਏ, ਪਹਿਲਾਂ ਦੇ ਹੀ ਲਏ ਹੋਏ ਨੇ।
ਇਹ ਤੁਹਾਡਾ ਕੀ ਖਿਆਲ ਹੈ ਵੀ ਇਹਨਾਂ ਨੇ ਸਾਡੀ ਸਰਕਾਰ ਆਈ ਤੇ ਉਹ ਆਪਣੇ ਕਰਜ਼ਾ ਲਿਆ? ਇਹ ਤਾਂ ਪਹਿਲਾਂ ਦੀਆਂ ਗੱਲਾਂ ਨੇ, ਇਹ ਤਾਂ ਪਹਿਲਾਂ ਦੀਆਂ ਗੱਲਾਂ ਨਹੀਂ ਸਰ। ਇੱਕ ਗੱਲ ਹੈ, ਸਵਾਲ ਸੋਚ ਸਮਝ ਕੇ ਕਰੋ, ਸਿੱਧੀ ਜਿਹੀ ਗੱਲ ਹੈ। ਨਹੀਂ,
ਪਹਿਲਾਂ ਲੋਕਾਂ ਨਾਲ ਵਾਅਦੇ ਕਰੋ ਅਤੇ ਬਾਅਦ ਵਿੱਚ ਲੋਕਾਂ ਦੇ ਸਵਾਲ ਜਦੋਂ ਪੱਤਰਕਾਰਾਂ ਵੱਲੋਂ ਪੁੱਛੇ ਜਾਣ ਤਾਂ ਢੁਕਵੇਂ ਜਵਾਬ ਦੇਣ ਦੀ ਥਾਂ ਭੜਕ ਜਾਣਾ ਕਿੰਨਾ ਕੁ ਜਾਇਜ਼ ਹੈ? ਇਸ ਦਾ ਜਵਾਬ ਤਾਂ ਲੋਕ ਮੰਗ ਹੀ ਰਹੇ ਨੇ। ਪਰ ਸਦੀਕ ਸਾਹਿਬ, ਸਵਾਲ ਇਹ ਹੈ ਕਿ ਕਿਸਾਨਾਂ ਨੇ ਕਰਜ਼ੇ ਉਸ ਸਮੇਂ ਵੀ ਸ਼ਾਇਦ ਤੁਹਾਡੀ ਸਰਕਾਰ ਦੇ ਕਾਰਜਕਾਲ ਵਿੱਚ ਨਹੀਂ ਲਏ ਸਨ, ਜਦੋਂ ਤੁਹਾਡੀ ਪਾਰਟੀ ਨੇ 2017 ਦੀਆਂ ਚੋਣਾਂ ਵਿੱਚ ਕਿਸਾਨਾਂ ਦੇ ਕਰਜ਼ੇ ਮੁਆਫ ਕਰਨ ਦਾ ਵੱਡਾ ਵਾਅਦਾ ਕੀਤਾ ਸੀ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।